ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਕੋਲ ਤੁਹਾਡੇ ਲਈ ਦੋ ਖਬਰਾਂ ਆ, ਇੱਕ ਦੁੱਖ ਵਾਲੀ ਆ ਤੇ ਇੱਕ ਖੁਸ਼ੀ ਵਾਲੀ ਗੱਲ ਆ। ਤੇ ਮੈਨੂੰ ਸਮਝ ਨਹੀਂ ਆਉਂਦੀ ਪਈ ਹੈਗੀ ਕਿ ਮੈਂ ਤੁਹਾਡੇ ਸਾਰਿਆਂ ਨਾਲ ਪਹਿਲਾਂ ਕਿਹੜੀ ਸ਼ੇਅਰ ਕਰਾਂ। ਚਲੋ ਇਦਾਂ ਕਰਦੇ ਆ ਕਿ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਮੈਂ ਖੁਸ਼ੀ ਵਾਲੀ ਗੱਲ ਦੱਸਦੀ ਆ। ਖੁਸ਼ੀ ਵਾਲੀ ਗੱਲ ਇਹ ਹੈ ਕਿ ਅੱਜ ਲੋਂਗੀਆ ਸਾਹਿਬ ਦੇ ਪਾਪਾ ਦਾ ਬਰਥਡੇ ਆ, ਤੇ ਉਸ ਤੋਂ ਜ਼ਿਆਦਾ ਖੁਸ਼ੀ ਵਾਲੀ ਗੱਲ ਇਹ ਹੈ ਕਿ ਅੱਜ ਮੇਰਾ ਵੀ ਬਰਥਡੇ ਆ। ਡੈਡੀ ਦਾ ਤੇ ਮੇਰਾ ਬਰਥਡੇ ਸੇਮ ਇੱਕ ਹੀ ਡੇਟ ਨੂੰ ਆਉਂਦਾ ਆ, 4 ਅਪ੍ਰੈਲ ਨੂੰ। ਡੈਡੀ ਦਾ ਵੀ 4 ਅਪ੍ਰੈਲ ਨੂੰ ਹੀ ਹੁੰਦਾ ਬਰਥਡੇ ਤੇ ਮੇਰਾ ਵੀ 4 ਅਪ੍ਰੈਲ ਨੂੰ ਹੁੰਦਾ ਆ। ਤੇ ਦੁੱਖ ਵਾਲੀ ਗੱਲ ਇਹ ਆ ਕਿ 5-6 ਦਿਨ ਪਹਿਲਾਂ ਡੈਡੀ ਦੇ ਜੋ ਸੱਟ ਵੱਜ ਗਈ ਸੀਗੀ ਤੇ ਡੈਡੀ ਦਾ ਚੂਲਾ ਟੁੱਟ ਗਿਆ ਸੀ ਤੇ ਅਸੀਂ Hospital ਆਏ ਹੋਏ ਆ। 5-6 ਦਿਨ ਹੋ ਗਏ ਸਾਨੂੰ Hospital ਆਇਆਂ ਨੂੰ ਤੇ ਡੈਡੀ ਦੇ ਚੂਲੇ ਦਾ ਆਪਰੇਸ਼ਨ ਹੋਇਆ ਪਰਸੋਂ। ਤੇ ਡੈਡੀ ਮੈਨੂੰ ਉਦਾਸ ਲੱਗਦੇ ਪਏ ਸੀਗੇ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇੱਥੇ ਲੋਕਾਂ ਦੀਆਂ ਚੀਕਾਂ ਸੁਣ ਸੁਣ ਕੇ, ਕਿਉਂਕਿ ਸਾਰੇ ਮਰੀਜ਼ ਹੀ ਆਉਂਦੇ ਆ Hospital ਦੇ ਵਿੱਚ, ਹਨਾ, ਹਰ ਇੱਕ ਨੂੰ ਕੋਈ ਨਾ ਕੋਈ ਦੁੱਖ ਤਕਲੀਫ ਹੀ ਹੁੰਦਾ ਆ। ਤੇ ਡੈਡੀ ਵੀ ਉਦਾਸ ਹੋਏ ਸੀਗੇ, ਡੈਡੀ ਦੇ ਫੇਸ ਤੋਂ ਨਾ, ਡੈਡੀ ਦੇਖਣ ਤੋਂ ਮੈਨੂੰ ਉਦਾਸ ਲੱਗਦੇ ਪਏ ਸੀਗੇ। ਤੇ ਕਿਉਂ ਨਾ ਮੈਂ ਸੋਚਿਆ, ਮੈਂ ਕਿਹਾ ਇਦਾਂ ਕੀਤਾ ਜਾਵੇ ਕਿ ਡੈਡੀ ਦੇ ਚਿਹਰੇ ਦੇ ਉੱਤੇ ਖੁਸ਼ੀ ਲਿਆਈ ਜਾਵੇ। ਤੇ ਉਸ ਦੇ ਲਈ ਮੈਂ ਕਿਹਾ ਇੱਕ ਛੋਟਾ ਜਿਹਾ ਡੈਡੀ ਦੇ ਲਈ ਜੋ ਬਰਥਡੇ ਸਰਪ੍ਰਾਈਜ਼ ਪਲਾਨ ਕੀਤਾ ਜਾਵੇ, ਹਨਾ। ਤੇ ਉਹਦੇ ਲਈ ਚਲੋ ਚੱਲਦੇ ਆਂ ਪਹਿਲਾਂ ਅਸੀਂ ਕੇਕ ਵਾਲੇ ਦੀ ਸ਼ੋਪ ਦੇ ਉੱਤੇ, ਹਨਾ, ਕੇਕ ਲੈ ਕੇ ਆਨੇ ਆ ਤੇ ਸਾਰੇ ਜਣੇ ਕੇਕ ਪਸੰਦ ਕਰਿਓ ਤਾਂ ਕਿ ਡੈਡੀ ਦੇ ਚਿਹਰੇ ਦੇ ਉੱਤੇ ਖੁਸ਼ੀ ਆਵੇ। ਉਹ ਉਦਾਸ ਹੋਏ ਆ, ਬਹੁਤ ਦਿਨ ਹੋ ਗਏ ਨਾ, ਉਹਨਾਂ ਦੇ ਫੇਸ ਤੋਂ ਇਦਾਂ ਲੱਗਦਾ ਕਿ ਡੈਡੀ ਦੇ ਅੰਦਰ ਪਤਾ ਨਹੀਂ ਕੀ ਸੋਚਦੇ ਰਹਿੰਦੇ ਆ ਨਾ। ਤੇ ਚਲੋ ਚੱਲੀਏ, ਪਹਿਲਾਂ ਕੇਕ ਪਸੰਦ ਕਰਕੇ ਲੈ ਕੇ ਆਨੇ ਆ ਤੇ ਫਿਰ ਡੈਡੀ ਦਾ ਬਰਥਡੇ ਮਨਾਵਾਂਗੇ। ਕੇਕ ਲੈਣ ਚੱਲੇ ਅਸੀਂ, ਜਾਂਦੇ ਪਏ ਆ। ਰਾਤ ਹੋ ਗਈ ਆ, ਹਨੇਰਾ ਹੋ ਗਿਆ ਆ। ਦੇਖੋ ਟ੍ਰੈਫਿਕ ਵੀ ਹੋ ਗਈ ਆ, ਕਿਉਂਕਿ ਸ਼ਾਮ ਨੂੰ ਕੰਮਾਂ ਵਾਲੇ ਬਹੁਤ ਹੁੰਦੇ ਆ ਜਿਹੜੇ ਕੰਮ ਤੋਂ ਵਾਪਸ ਆਉਂਦੇ ਆ ਘਰ ਆਪਣੇ, ਇਸ ਕਰਕੇ ਟ੍ਰੈਫਿਕ ਥੋੜਾ ਜ਼ਿਆਦਾ ਹੋ ਜਾਂਦਾ ਸੜਕਾਂ ਦੇ ਉੱਤੇ। ਆਪਾਂ ਸਾਈਡ 'ਤੇ ਹੀ ਆ, ਅਸੀਂ Hospital ਤੋਂ ਬਾਹਰ ਹੀ ਆ ਨਾ, ਕਿਉਂਕਿ ਉਹਦੇ ਨੇੜੇ ਹੀ ਦੁਕਾਨ ਆ ਕੇਕ ਵਾਲੀ, ਕੇਕ ਸ਼ੋਪ ਨੇੜੇ ਹੀ ਆ। ਇਸ ਕਰਕੇ ਫਿਰ ਤੁਰੇ, ਮੈਂ ਕਿਹਾ ਕੀ ਪੰਜ ਛੇ ਦੁਕਾਨਾਂ ਕਰਕੇ ਸਕੂਟਰੀ ਕੱਢਣੀ ਆ। ਸਾਈਡ ਨੂੰ ਹੋ ਕੇ ਤੁਰਦੇ ਆ ਵੈਸੇ ਆਪਾਂ। ਕਿਉਂ? ਮੈਂ ਕਿਹਾ ਡੈਡੀ ਖੁਸ਼ ਹੋ ਜਾਣਗੇ, ਡੈਡੀ ਦੇ ਫੇਸ ਦੇ ਰਿਐਕਸ਼ਨ ਦੇਖਣੇ ਆ, ਕਿਉਂਕਿ ਡੈਡੀ ਨੇ ਕੇਕ ਨਹੀਂ ਕੱਟਿਆ ਹੈਗਾ ਕਦੇ। ਫਸਟ ਵਾਰ ਅਸੀਂ ਲੈ ਕੇ ਚੱਲੇ ਆ, ਉਹ ਵੀ Hospital ਦੇ ਵਿੱਚ ਆ। ਚਲੀਏ। ਕੇਕ ਨਹੀਂ ਪਸੰਦ ਆਉਂਦਾ ਪਿਆ ਹੈਗਾ। ਇਹ ਆਏ ਕੋਚ ਬਟਰ ਆਏ ਸ਼ਾਇਦ ਇਹ ਵਾਲਾ। ਪਤਾ ਕੀ, Hospital ਲੈ ਕੇ ਜਾਣਾ ਹੈ, ਸਾਰੇ ਜੋ ਕੇਕ ਹੈ ਨਾ, ਉਹਨਾਂ ਸਾਈਜ਼ ਥੋੜੇ ਵੱਡੇ ਆ, ਵੱਡੇ ਸਾਈਜ਼ ਵਾਲਾ ਨਹੀਂ ਲੈ ਕੇ ਜਾਣਾ, ਇਸ ਤਾਂ ਸਰਪ੍ਰਾਈਜ਼ ਦੇਣਾ ਆ, ਇਸ ਕਰਕੇ ਛੋਟਾ ਲੈ ਕੇ ਜਾਵਾਂਗੇ। ਇੱਕ ਹੀ ਲੈ ਕੇ ਜਾਣਾ, ਮੈਂ ਆਪਣਾ ਨਹੀਂ ਇੰਨਾ ਮਨਾਉਂਦੀ ਹੁੰਦੀ ਬਰਥਡੇ। ਬਾਕੀ ਸਾਰੇ ਬਰਥਡੇ ਆ, ਥੋੜੇ ਕੇਕ ਨਾ ਵੱਡੇ ਵਾਲੇ ਆ। ਆ ਵੀ ਬਹੁਤ ਸੋਹਣੇ ਆ, ਟੈਡੀ ਬਣਾਇਓ ਇਹਨਾਂ ਦੇ ਉੱਤੇ। ਕੇਕ ਕਰ ਲਿਆ ਸੀ ਪਸੰਦ ਤੇ ਅਸੀਂ ਕੇਕ ਦੇ ਉੱਤੇ ਲਿਖਵਾਇਆ ਡੈਡੀ। ਮੈਂ ਕਿਹਾ ਤੁਸੀਂ ਡੈਡੀ ਜੀ ਲਿਖੋ ਕੇਕ ਦੇ ਉੱਤੇ। ਤੇ ਕੇਕ ਬਹੁਤ ਘੈਂਟ ਸੀਗਾ, ਛੋਟਾ ਜਿਹਾ ਅਸੀਂ ਕੇਕ ਲਿਆ ਕਿਉਂਕਿ ਸਰਪ੍ਰਾਈਜ਼ ਦੇਣਾ ਨਾਲ Hospital ਦੇ ਵਿੱਚ ਲੈ ਕੇ ਜਾਣਾ ਸੀ।
ਚੱਲ ਕੇਕ ਦਿਖਾ ਅਮਨ ਤੂੰ, ਡੱਬੇ ਡੱਬਾ ਦਿਖਾ।
ਤੇ ਅਸੀਂ ਪੁੱਜ ਗਏ ਸੀਗੇ Hospital ਦੇ ਵਿੱਚ। ਮੈਂ ਕਿਹਾ ਥੋੜਾ ਟਾਈਮ ਹੋ ਲੈਣ ਦਿਓ, 12 ਵੱਜ ਲੈਣ ਦਿਓ, ਫਿਰ ਹੀ ਡੈਡੀ ਨੂੰ ਸਰਪ੍ਰਾਈਜ਼ ਦੇਵਾਂਗੇ।
Hospital ਦੇ ਵਿੱਚ ਆ ਗਏ ਅਸੀਂ ਤੇ ਡੈਡੀ ਨੂੰ ਨਹੀਂ ਹਲੇ ਦੱਸਣਾ ਹੈਗਾ ਕਿਉਂਕਿ ਹਲੇ ਟਾਈਮ ਪਿਆ ਆ।
ਡੈਡੀ ਬਰਥਡੇ ਮਨਾਇਆ ਕਦੇ? ਨਹੀਂ ਮਨਾਇਆ ਨਾ
ਮਨਾਉਂਦੇ ਨਹੀਂ ਕਦੀ।
ਕਦੇ? ਟੋਫੀਆਂ ਨਾਲ ਕੇਕ ਕੱਟਿਆ ਕਦੇ? ਕੇਕ ਕੱਟਿਆ?
ਇਹ ਕੂਕ ਸਾਡੇ ਕਿਸੇ ਜ਼ਮਾਨੇ ਦੇ ਜਵਾਰ ਦੀਆਂ ਰੋਟੀਆਂ ਹੁੰਦੀਆਂ ਇਹ ਕੱਟਦੇ।
ਜਵਾਰ ਦੀਆਂ ਰੋਟੀਆਂ ਕੱਟਦੇ ਹੁੰਦੇ ਸੀਗੇ ਕਿ ਨਹੀਂ ਕੱਟਦੇ ਹੁੰਦੇ ਸੀ? ਜਵਾਰ ਦੀਆਂ ਰੋਟੀਆਂ ਕੱਟਦੇ ਹੁੰਦੇ ਸੀਗੇ ਡੈਡੀ ਹੁਣੀ। ਆ ਜਾਓ ਅੰਦਰ, ਆ ਜਾਓ ਅੰਦਰ, ਆ ਜਾਓ ਡੈਡੀ। ਚਲੋ ਅੰਦਰ ਆ ਜਾਓ, ਅੰਦਰ ਆ ਜਾਓ। ਤੁਸੀਂ ਬੋਲੋ ਕਿ ਉੱਠਣਾ ਰਾਤ ਹੋ ਗਈ, ਨੇੜੇ ਆ ਜਾਓ ਵੀਰੇ। ਚਲੋ ਉੱਠੋ ਡੈਡੀ, ਡੈਡੀ ਲਈ ਸਰਪ੍ਰਾਈਜ਼ ਲੈ ਕੇ ਆਂਦਾ ਹੈ ਇੱਕ। ਚਲੋ ਉੱਠੋ ਡੈਡੀ।
ਬਾਈ।
ਡੈਡੀ ਕੋਲ ਉੱਠ ਨਹੀਂ ਹੁੰਦਾ ਪਿਆ ਹੈਗਾ ਹਲੇ ਕਿਉਂਕਿ ਡੈਡੀ ਦਾ ਆਪਰੇਸ਼ਨ ਹੋਇਆ ਤੇ ਡੈਡੀ ਲਈ ਸਰਪ੍ਰਾਈਜ਼ ਲੈ ਕੇ ਆਇਆ।
ਅੱਛਾ।
ਡੈਡੀ ਤੁਹਾਡੇ ਲਈ ਸਰਪ੍ਰਾਈਜ਼ ਲੈ ਕੇ ਆਂਦਾ ਹੈ, ਪਤਾ ਕੀ? ਤੁਸੀਂ ਦੱਸੋ ਕਿ ਤੁਹਾਨੂੰ ਕੀ ਪਤਾ ਕੀ ਹੋਣਾ ਹੈ? ਤੁਸੀਂ ਉੱਠ ਕੇ ਦੇਖੋ, ਤੁਸੀਂ ਉੱਠੋ ਤਾਂ ਸਹੀ, ਫੇਰ ਹੀ ਦੇਖਣਗੇ ਤੁਸੀਂ ਕੀ ਹੈ ਇਹਦੇ ਵਿੱਚ
ਮੈਂ ਤਾਂ ਖਾਵਾਂ।
ਹੈ।
ਤੁਸੀਂ ਤਾਂ ਆਇਓ।
ਡੈਡੀ 63 ਸਾਲ ਦੇ ਹੋ ਗਏ ਆ। ਡੈਡੀ ਦਾ ਅੱਜ ਬਰਥਡੇ ਮਨਾਉਣ ਲੱਗੇ। ਡੈਡੀ ਤੁਹਾਡਾ ਬਰਥਡੇ ਮਨਾਉਣਾ ਅੱਜ, ਤੁਸੀਂ ਬਰਥਡੇ ਨਹੀਂ ਨਾ ਮਨਾਇਆ ਕਦੇ, ਕੇਕ ਵੀ ਨਹੀਂ ਕੱਟਿਆ ਹੈਗਾ। ਡੈਡੀ ਦੇ ਕੈਮਰਾ ਰੱਖੋ।
ਠੀਕ ਹੈ, ਕੋਈ ਨਹੀਂ।
63 ਕਿੱਦਾਂ ਹੁੰਦਾ? ਇੱਦਾਂ ਹੀ ਹੁੰਦਾ ਹੈ। 63। ਕੈਂਡਲ ਤਾਂ ਮਿਲੀ ਨਹੀਂ ਹੈਗੀ।
Thank you.
Daddy the birthday. Daddy happy birthday, happy birthday to. ਮੈਨੂੰ ਵੀ ਕਹਿ ਸਕਦੇ ਡੈਡੀ, ਮੇਰਾ ਬਰਥਡੇ ਵੀ ਤੁਹਾਡੇ ਬਰਥਡੇ ਦੇ ਨਾਲ ਹੀ, ਮੇਰਾ ਤੇ ਡੈਡੀ ਦਾ ਬਰਥਡੇ ਦੋਵਾਂ ਦਾ ਇਕੱਠਾ ਹੀ ਆਉਂਦਾ ਇੱਕ ਹੀ ਦਿਨ ਦਾ, 4 ਅਪ੍ਰੈਲ ਦਾ। ਤੇ ਡੈਡੀ ਦਾ ਬਰਥਡੇ ਆ, ਡੈਡੀ 63 ਸਾਲ ਦੇ ਹੋ ਗਏ ਆ। ਡੈਡੀ ਕੱਟੋ ਕੇਕ, ਡੈਡੀ ਨੇ ਪਹਿਲੇ ਵਾਰ ਕੇਕ ਕੱਟਣਾ ਆ। ਦੇਖੋ ਡੈਡੀ ਦਾ ਫੇਸ। ਡੈਡੀ ਕਿੰਨੇ ਦਿਨ ਹੋ ਗਏ ਉਦਾਸ ਹੋਏ ਸੀ ਨਾ, ਕਿਉਂਕਿ ਉਹ ਆਪਰੇਸ਼ਨ ਹੋਇਆ ਡੈਡੀ ਦੀ ਲੱਤ ਦਾ, ਇੱਥੋਂ ਚੂਲੇ ਦਾ, ਉਹਦੇ ਕਰਕੇ। ਮੈਂ ਕਿਹਾ ਡੈਡੀ ਕੋਲੋਂ ਕੇਕ ਕਟਾਉਂਦੇ ਆ ਉਹਦੇ ਵਿੱਚ, Hospital ਦੇ ਵਿੱਚ। ਆ ਲਓ ਡੈਡੀ, ਪਹਿਲਾਂ ਇਹਨੂੰ ਫੂਕ ਮਾਰਨੀ ਆ ਆਪਾਂ। ਡੈਡੀ ਲਿਖਿਆ ਆ, ਜ਼ੋਰ ਨਾਲ ਡੈਡੀ ਫੂਕ। ਹੈਪੀ ਬਰਥਡੇ ਵੀ ਕਹਿਣਾ ਆਪਾਂ। Happy birthday to you. ਕੱਟੋ ਡੈਡੀ।
ਲਿਆਓ, ਮੈਂ ਤੁਹਾਨੂੰ ਖਵਾਵਾਂ ਕੇਕ, ਡੈਡੀ ਦੇ ਬਰਥਡੇ ਦਾ ਕੇਕ। Happy birthday daddy.
ਅੱਜ ਜਨਮ ਦਿਨ ਇਹਦਾ?
ਡੈਡੀ ਦਾ। ਹੋਰ ਤੁਹਾਨੂੰ ਨਹੀਂ ਪਤਾ? ਖਵਾ ਦੇ ਮੇਰੇ ਆਲੇ, ਤੂੰ ਖਾ ਲਾ। ਮੈਨੂੰ ਖਾ, ਮੇਰੇ ਬਰਥਡੇ ਦਾ। ਜਿੱਥੇ ਖਵਾ।
ਤਾਂ ਹੀ ਕੱਟੇ ਆ।
ਦੋਵਾਂ ਦਾ ਦੋਵਾਂ ਦਾ ਇਕੱਠਾ ਹੀ ਆਂਦਾ ਹੈ।
ਖਵਾ ਕੇ ਤੇ ਲਈ ਆ। ਚੱਲ ਕੋਈ ਗੱਲ ਨਹੀਂ। Happy birthday to
Happy birthday to you ਕਰਨਾ ਡੈਡੀ ਕਹਿੰਦੇ। ਡੈਡੀ, ਕੱਟ ਲਿਆ ਕੇਕ?
ਹਾਂਜੀ।
ਡੈਡੀ ਨੇ ਕਦੇ ਕੇਕ ਨਹੀਂ ਕੱਟਿਆ, ਅੱਜ ਕਟਾਤਾ, ਉਹ ਵੀ Hospital ਦੇ ਵਿੱਚ। ਡੈਡੀ ਉਦਾਸ ਹੋਏ ਸੀ ਕਿਉਂਕਿ, ਕਿਉਂ ਡੈਡੀ? ਡੈਡੀ 63 ਸਾਲ ਦੇ ਹੋ ਗਏ, ਮੈਂ 30 ਸਾਲ ਦੀ ਹੋ ਗਈ। ਡੈਡੀ, ਮੇਰਾ ਵੀ ਜਨਮ ਦਿਨ ਆ ਨਾ ਅੱਜ, ਤੁਸੀਂ 63 ਸਾਲ ਦੇ ਹੋ ਗਏ ਆ।
ਥੋੜਾ ਤਾਂ ਸਮਾਨ ਚਾਹੀਦਾ।
ਚਲੋ, ਜਲਦੀ ਜਲਦੀ ਠੀਕ ਹੋ ਗਏ, ਘਰ ਆ ਜਾਓ ਹੁਣ। ਕਿੰਨੇ ਦਿਨ ਹੋ ਗਏ ਇੱਥੇ, ਨੀਂਦਾਂ ਵੀ ਉਹ ਹੋਈਆਂ ਆ, ਪਤਾ ਹੀ ਨਹੀਂ ਲੱਗਦਾ ਹੈਗਾ, ਸੁੱਤੇ ਨਹੀਂ ਕਿੰਨੇ ਦਿਨ ਹੋ ਗਏ ਚੰਗੀ ਤਰ੍ਹਾਂ, 5-6 ਦਿਨ ਹੋ ਗਏ ਆ। ਬਾਏ ਸਾਰਿਆਂ ਨੂੰ, ਵੀਡੀਓ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ। Bye bye.